ਆ ਆ ਮੈਂ ਰਿਕਾਰਡਿੰਗ ਸੁਣਾ ਦਿੰਦਾ, ਚਾਰ ਮਿੰਟਾਂ ਦੀ ਲਾ ਦਿਓ ਵਿੱਚ।
ਹਾਂਜੀ, ਦੱਸੋ।
ਮੇਰਾ ਨਾਂ ਨਹੀਂ ਹੋਣਾ ਚਾਹੀਦਾ ਵਿੱਚ।
ਨਹੀਂ ਨਹੀਂ, ਤੁਸੀਂ ਕੌਣ?
ਮੈਂ ਲੇਬਰ ਯੂਨੀਅਨ ਦਾ ਪ੍ਰਧਾਨ ਗੱਲ ਕਰ ਰਿਹਾ ਜਗਰਾਉਂ ਤੋਂ।
ਓਕੇ।
ਤੇ ਤੁਹਾਡੇ ਖਿਲਾਫ ਕੁੜੀ ਨੇ ਬਿਆਨ ਦੇ ਦਿੱਤੇ ਆ।
ਓਕੇ।
ਤੁਹਾਡੇ ਬਰਖਲਾਫ।
ਓਕੇ।
ਕੱਲ ਜਿੱਤੇ, ਪਰਸੋਂ ਜਿੱਤੇ ਕੋਰਟ ਦੇ ਵਿੱਚ।
ਹਾਂ।
ਸ਼ੁੱਕਰਵਾਰ।
ਹਾਂਜੀ।
ਹੈਲੋ।
ਹਾਂਜੀ ਹਾਂਜੀ।
ਹਾਂਜੀ, ਤੇ ਇਹਦੇ ਵਿੱਚ ਜਿਹੜਾ ਮੇਨ ਬੰਦਾ ਵਾ ਉਹ ਹੈਗਾ ਵਾ ਕੁਲਵੰਤ ਸਿੰਘ ਸੋਤਾ।
ਓਕੇ।
ਹਾਂਜੀ, ਤੁਸੀਂ ਮੈਨੂੰ ਕਿੱਥੇ ਮਿਲ ਸਕਦੇ? ਮੈਂ ਲੁਧਿਆਣੇ ਹੁੰਦਾ ਵਾਂ।
ਹਾਂ।
ਮੈਂ ਤੁਹਾਨੂੰ ਸਾਰੀ ਗੱਲਬਾਤ ਬਾਕੀ ਬਹਿ ਕੇ ਦੱਸਦਾ।
ਨਹੀਂ, ਮੈਂ ਤਾਂ ਥੋੜਾ ਬਾਹਰ ਹੀ ਸੀਗਾ, ਇੱਧਰ ਹਰਿਆਣੇ ਵੱਲ ਹੀ ਆਇਆ ਹੋਇਆ ਸੀਗਾ।
ਓਕੇ, ਹਰਿਆਣਾ ਵਾਲੀ ਸਾਈਡ।
ਹਾਂ।
ਓਕੇ। ਜਿਹੜੀ ਮੇਰਾ ਵੀ ਨਾਂ ਤੇ ਜਾਂ ਵੀ ਉੱਥਾਂ ਮੇਰਾ ਕੋਈ ਬੇਰਵਾ ਨਹੀਂ ਹੋਣਾ ਚਾਹੀਦਾ, ਕਿਉਂਕਿ ਮੈਂ ਉਹਨਾਂ ਬੰਦਿਆਂ 'ਚ ਬਹਿੰਦਾ ਉੱਠਦਾ ਵਾਂ, ਆਪਾਂ ਹੈਗੇ ਆ ਤੁਹਾਡੇ ਸਾਥੀ।
ਨਹੀਂ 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 ਬਈ, ਆਪਾਂ ਤਾਂ ਕਾਹਨੂੰ ਲੈਣਾ ਨਾ।
ਹਾਂਜੀ, ਮੇਰਾ ਵੀ ਉਹਨਾਂ ਕੋਲ ਨਾਂ ਜਾਂ ਵੇਰਵਾ ਮੁੜ ਕੇ ਉਹਨਾਂ ਉਹਨਾਂ ਨੇ ਮੇਰੇ ਕੋਲ ਕੋਈ ਗੱਲ ਕੋਈ ਗੱਲ ਨਹੀਂ ਕਰਨੀ ਉਹਨਾਂ ਨੇ।
ਨਹੀਂ ਨਹੀਂ, ਫੇਰ ਵੀ ਕੀ ਕਹਿੰਦੇ ਆ?
ਕੁੜੀ ਨੇ ਸੱਤ ਸੱਤ ਲੱਖ 'ਚ ਵਿਆਹੀ ਕੁੜੀ ਉਹ ਜਿਹੜੀ ਪਹਿਲਾਂ ਤੁਹਾਡੇ ਕੋਲ ਕੁੜੀ ਆਈ ਨਾ।
ਹੂੰ।
ਹਾਂ ਹਾਂ।
ਓਕੇ।
ਹਾਂਜੀ, ਢਾਈ ਲੱਖ ਰੁਪਈਆ ਉਹਨਾਂ ਨੇ, ਢਾਈ ਲੱਖ ਰੁਪਈਆ ਦੇ ਢਾਈ ਲੱਖ ਰੁਪਈਆ ਇਹਨਾਂ ਨੇ ਦੇ ਦਿੱਤਾ ਕੁੜੀ ਨੂੰ।
ਕਿਵੇਂ? ਓਕੇ।
ਹਾਂ, ਕੁੜੀ ਨੇ ਤੁਹਾਡੇ ਬਰਖਲਾਫ ਬਿਆਨ ਦਿੱਤੇ ਆ ਵੀ ਸਾਥੋਂ ਬੰਦੂਕ ਦੀ ਨੋਕ ਤੇ ਬਾਬੇ ਕੋਲੋਂ ਤੇ ਮੇਰੇ ਕੋਲੋਂ ਇਹਨਾਂ ਨੇ ਇਹ ਕੰਮ ਕਰਾਇਆ ਵਾ।
ਹੂੰ। ਓਕੇ।
ਹਾਂਜੀ।
ਚਲੋ ਕੋਈ ਨਾ, ਕਾਰਵਾਈ ਕਰਾਉਣ ਨੂੰ ਫਿਰਦੇ ਹੋਣਗੇ।
ਹਾਂ, ਤੁਹਾਡੇ ਤੇ ਜਾਣੀ ਉਹਨਾਂ ਨੇ ਕਾਰਵਾਈ ਕਰਾਤੀ ਆ ਤੇ ਜਿਹੜਾ ਮੇਨ ਉਹ ਬੰਦਾ ਵਿੱਚ ਡੀਐਸਪੀ ਜਾਸੀ ਉਹਦਾ।
ਹੂੰ।
ਹਾਂ, ਸਾਰੀ ਗੇਮ ਉਹਦੀ ਆ ਤੇ ਕੁਲਵੰਤ ਸਿੰਘ ਸੋਤਾ ਉਹ ਵਿੱਚ ਮੇਨ ਮੁੱਦਾ ਬਾਬੇ ਦਾ ਵਿੱਚ।
ਤੇ ਇਹਨੇ ਡੀਐਸਪੀ ਨੇ ਕਿੰਨੇ ਪੈਸੇ ਲਏ ਹੋਣਗੇ?
ਡੀਐਸਪੀ ਨੇ ਵੀਹ ਲੱਖ ਰੁਪਈਆ ਲਿਆ।
ਬਾਬੇ ਤੋਂ?
ਹਾਂ, ਅੱਧਾ ਕਿਲੋ ਸੋਨਾ ਜਿਹੜਾ ਬਾਬੇ ਦਾ ਪਿਆ ਵਾ, ਅੱਧਾ ਕਿਲੋ ਸੋਨਾ ਲਿਆ ਉਹਨਾਂ ਨੇ।
ਨਹੀਂ, ਬਾਬੇ ਤੋਂ ਸੋਨਾ ਉਹਨਾਂ ਨੇ ਲੈ ਲਿਆ ਅੱਧਾ ਕਿਲੋ?
ਅੱਧਾ ਕਿਲੋ ਸੋਨਾ ਦਾ ਪਿਆ ਵਾ ਉੱਥੇ, ਠਾਠ ਦੀ ਪਿਆ ਵਾ।
ਓਕੇ।
ਹਾਂ, ਬ- ਜਿਹੜੀ ਡੀਐਸਪੀ ਜੱਜ ਉਹਦੀ ਉਹ- ਉਹਦੇ ਤੇ ਅੱਖ ਆ ਤੇ ਵੀਹ ਲੱਖ ਚ ਹੋਇਆ ਸਾਰਾ ਕੰਮ ਇਹ।
ਓਕੇ।
ਤੇ ਕੌਣ ਆ ਕੁਲਵੰਤ ਸਿੰਘ ਸੋਤਾ?
ਕੁਲਵੰਤ ਸਿੰਘ ਸੋਤਾ ਦਾ ਮਿੱਤਰ ਆ।
ਤੁਹਾਡਾ?
ਨਹੀਂ ਨਹੀਂ।
ਕੁਲਵੰਤ ਸਿੰਘ ਸੋਤਾ ਦਾ ਹੀ ਮਿੱਤਰ ਆ। ਜਦੋਂ ਕੁਲਵੰਤ ਸਿੰਘ ਸੋਤਾ ਕਿਸੇ ਨਾਲ ਗੱਲ ਕਰਨ ਜਾਂਦਾ ਜਾਂ ਕੋਈ ਡੀਲ ਹੁੰਦੀ, ਉਹਦੇ ਨਾਲ ਇਹ ਜਾਂਦਾ। ਇਹ ਕਹਿੰਦਾ ਜਦੋਂ ਜਦੋਂ ਤੈਨੂੰ ਖਤਮ ਕਰਨ ਦੀ ਸਾਜ਼ਿਸ਼ ਹੋਈ, ਸਾਡੇ ਤੋਂ ਸੁਣੀ ਨਹੀਂ ਗਈ।
ਨਹੀਂ, ਸੋਤਾ ਕੌਣ ਉਹਦੇ ਬਾਰੇ ਵੀ ਦੱਸ ਦਿਓ।
ਕੁਲਵੰਤ ਸਿੰਘ ਸੋਤਾ ਬਾਬਾ ਬਲਜਿੰਦਰ ਸਿੰਘ ਚਰਨ ਘਾਟ ਵਾਲੇ ਦਾ ਸਮਰਥਕ ਆ, ਡੇਰੇ ਤੇ ਆਉਂਦਾ ਜਾਂਦਾ ਸੀ, ਜਿਹਨੇ ਰਮਨਦੀਪ ਕੌਰ ਦੇ ਨਾਲ ਡੀਲ ਕੀਤੀ, ਸਾਡੇ ਤੋਂ ਪਾਸੇ ਕਰਾਇਆ, ਉਹਦੇ ਤੋਂ ਹੀ ਲੈ ਕੇ ਪੁਲਿਸ ਵਾਲਿਆਂ ਨੂੰ ਉਹ ਐਪਲੀਕੇਸ਼ਨ ਦੇਣ ਵਾਲਾ ਕ- ਸਹੋਤਾ ਹੀ ਆ। ਇੱਕ ਵਾਰ ਇੱਕ ਮੈਂ ਵੀਡੀਓ ਵਾਇਰਲ ਕੀਤੀ ਸੀ ਬਾਬੇ ਦੇ ਭੋਰੇ ਦੀ, ਉਸ ਪਰਿਵਾਰ ਕੋਲੇ ਕਰਨ ਆਪ ਕੁਲਵੰਤ ਸਿੰਘ ਸਹੋਤਾ ਜਾਂਦਾ, ਡੀਐਸਪੀ ਕੋਲੇ ਪਰਿਵਾਰ ਨੂੰ ਲੈ ਕੇ ਜਾਂਦੇ ਆ। ਡੀਐਸਪੀ ਕਹਿੰਦਾ ਤੁਸੀਂ ਅਮ੍ਰਿਤਪਾਲ ਸਿੰਘ ਮਹਿਰੋਂ ਦੇ ਖਿਲਾਫ ਦਰਖਾਸਤ ਦਿਓ, ਕਾਰਵਾਈ ਕਰੂੰਗਾ ਮੈਂ। ਚਾਰਾ ਨਹੀਂ ਚੱਲਿਆ। ਆ ਸਹੋਤੇ ਨੂੰ ਪਤਾ ਨਹੀਂ ਕੋਈ ਫੋਨ ਆਇਆ ਜਾਂ ਮੈਸੇਜ ਆਇਆ, ਸਾਨੂੰ ਨਹੀਂ ਪਤਾਗਾ, ਪਰ ਇਸੇ ਬੰਦੇ ਨੇ ਕਿਹਾ, ਉਹ ਵੀ ਕਾਲ ਰਿਕਾਰਡਿੰਗਾਂ, ਕਹਿੰਦੇ ਇਹਨੇ ਬਾਹਰੋਂ ਆਸਟ੍ਰੇਲੀਆ ਤੋਂ ਫੋਨ ਲਵਾਇਆ ਤੇ ਉੱਥੇ ਕਿਹਾ ਵੀ ਤੇਰਾ ਅਸੀਂ ਨੁਕਸਾਨ ਕਰਾਂਗੇ। ਡੀਐਸਪੀ ਜਸਜੋਤ ਸਿੰਘ ਨੂੰ ਨੇ ਦੱਸਿਆ ਜੀ, ਜਸਜੋਤ ਸਿੰਘ ਕਹਿੰਦਾ ਕਹਿੰਦਾ ਐਸਐਸਪੀ ਨੂੰ ਤੂੰ ਦਰਖਾਸਤ ਦੇ, ਮਾਰਕ ਕਰਾਉਂਗਾ ਮੈਂ, ਮਹਿਰੋਵਾਲ ਤੇ ਪਰਚਾ ਕੱਟ ਕੇ ਉਹਨੂੰ ਮੈਂ ਲੈ ਕੇ ਆਉਂਗਾ। ਜਦੋਂ ਪਰਸੋਂ ਬਾਬੇ ਤੇ ਬਲਾਤਕਾਰ ਦਾ ਰੇਪ ਪਰਚਾ ਹੁੰਦਾ ਵਾ, ਮੋਗੇ ਦੇ ਵਿੱਚ। ਮੋਗੇ ਦੀ ਪੁਲਿਸ ਲੜਕੀ ਨੂੰ ਲੈ ਕੇ ਵੈਰੀਫਾਈ ਕਰਨ ਵਾਸਤੇ ਭੋਰਾ ਜਦੋਂ ਆਉਂਦੀ ਆ ਤੇ ਮੂਹਰੇ ਨਾਕਾ ਲੱਗਾ ਵਾ ਉੱਥੇ ਡੇਰੇ ਦੇ। ਪੁਲਿਸ ਕਹਿੰਦੀ ਹੈ ਵਿੱਚ ਮਹਿਰੋਂ ਵਾਲਾ ਬਾਬਾ ਤਾਂ ਨਹੀਂ ਹੈ? ਉਹ ਕਹਿੰਦੇ ਨਹੀਂ। ਉਹ ਕਹਿੰਦੇ ਜੇ ਮਹਿਰੋਂ ਵਾਲਾ ਬਾਬਾ ਮਿਲੇ ਤਾਂ ਸਾਨੂੰ ਦੱਸਿਓ ਕਿੱਥੇ ਆ। ਇਹ ਸਾਰੀ ਕਹਾਣੀ ਇਹਨਾਂ ਦੀ ਆ, ਕੁਲਵੰਤ ਸਿੰਘ ਸਹੋਤਾ ਤੇ ਜਸਜੋਤ ਸਿੰਘ ਦੀ। ਮੈਂ ਇਹੀ ਕਹਿਣਾ ਵੀ ਮੇਰੇ ਤੇ ਪ੍ਰੈਸ਼ਰ ਇਸ ਕਿਹੜੀ ਗੱਲ ਦਾ? ਮੈਂ ਮੈਂ ਉਹਨਾਂ ਨੂੰ ਇਹ ਵੀ ਕਿਹਾ ਵੀ ਮੈਂ ਗੁਰੂ ਗ੍ਰੰਥ ਸਾਹਿਬ ਲਈ ਕੀਤਾ, ਮੈਨੂੰ ਉਹਦੀ ਹਜ਼ੂਰੀ 'ਚ ਲੈ ਜਾਓ। ਜੇ ਮੈਂ ਪਾਟਿਆ ਨੋਟ ਵੀ ਚੱਕਿਆ, ਬਾਬੇ ਦਾ ਤੋਲਾ ਸੋਨਾ ਵੀ ਉੱਥੋਂ ਚੱਕਿਆ, ਪਾਣੀ ਦਾ ਭਰਿਆ ਹੋਇਆ ਗਲਾਸ ਵੀ ਬਾਬੇ ਦੀ ਠਾਠ ਚੋਂ ਪੀਤਾ, ਤੁਸੀਂ ਮੇਰੇ ਗੋਲੀ ਮਾਰ ਦਿਓ, ਸਾਡਾ ਪਰਿਵਾਰ ਪਰਚਾ ਨਹੀਂ ਕਰਾਊਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮੂਹ ਸਿੱਖ ਸੰਗਤ ਨੂੰ ਬੇਨਤੀ ਕਰਦਾ ਹਾਂ ਕਿ ਜਿਹੜਾ ਅਮ੍ਰਿਤਪਾਲ ਸਿੰਘ ਮਹਿਰੋਂ ਨੇ ਜਗਰਾਉਂ ਵਾਲਾ ਕੇਸ ਚੱਕਿਆ ਹੋਇਆ ਸਾਧ ਦਾ, ਸਾਰੀ ਸਿੱਖ ਸੰਗਤ ਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ ਹੈ ਡਟ ਕੇ। ਤੇ ਜਿਹੜੇ ਵੀ ਉਹਦੇ ਵਿੱਚ ਮਤਲਬ ਪੀੜਤ ਬੰਦੇ ਐ, ਜਿਨ੍ਹਾਂ ਦਾ ਸ਼ੋਸ਼ਣ ਹੋਇਆ, ਉਹਨਾਂ ਨੂੰ ਵੀ ਫਿਊਚਰ ਵੀ ਆਪਣੇ ਸਟੈਂਡ ਤੇ ਖੜੇ ਰਹਿਣਾ ਚਾਹੀਦਾ ਹੈ, ਤਾਂ ਹੀ ਮਤਲਬ ਮਦਦ ਕਰਕੇ ਤਾਂ ਹੀ ਮਦਦ ਕਰੀ ਦਾ ਸਵਾਦ ਹੈ। ਇੰਨਾ ਉਹ ਜ਼ੋਰ ਲਾਉਂਦਾ ਹੈ, ਕੱਲ ਨੂੰ ਹੋਸਟਾਈਲ ਹੋ ਜਾਂਦੇ ਹੈ, ਉਹ ਗੱਲ ਬਹੁਤ ਫਿਰ ਬੰਦੇ ਦਾ ਮਨ ਦੁਖਦਾ ਹੈ। ਇਹਨਾਂ ਨੂੰ ਵੀ ਆਪਣੇ ਜਿਨ੍ਹਾਂ ਨੇ ਸ਼ਿਕਾਇਤ ਕੀਤੀ ਹੈ ਆਪਣੇ ਸਟੈਂਡ ਤੇ ਖੜੇ ਰਹਿਣ ਇਹ, ਬਈ ਹਾਂ ਅਸੀਂ ਸ਼ਿਕਾਇਤ ਹੀ ਕਰਾਂਗੇ, ਅਸੀਂ ਸਮਝੌਤਾ ਨਹੀਂ ਕਰਦੇ। ਤਾਂ ਅਮ੍ਰਿਤਪਾਲ ਮਹਿਰੋਂ ਦੇ ਜਿਹੜਾ ਅਸਲੀ ਮਤਲਬ ਫਲ ਮਿਲੂਗਾ ਉਹਨੂੰ ਦੀ ਮਿਹਨਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।